ਇੱਕ ਆ ਪਿਛਲੇ ਦਿਨੀਂ ਫਿਰੋਜ਼ਪੁਰ ਡਿਸਟ੍ਰਿਕਟ ਦੀ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਤੇ ਇੱਕ ਵਿਸ਼ਾਲ ਨਾਂ ਦਾ ਮੁੰਡਾ ਸੀਗਾ, ਉਹਦੀ ਕੁੱਟਮਾਰ ਕੀਤੀ ਗਈ ਤੇ ਕੁਛ ਇੱਕ ਡਰੱਗ ਸਮਗਲਰ ਸੀਗੇ ਜਿਨ੍ਹਾਂ ਦੇ ਉੱਤੇ ਕਾਫੀ ਮੁਕੱਦਮੇ ਵੀ ਦਰਜ ਆ, ਔਰ ਉਹਨਾਂ ਨੇ ਇਸ ਕਰਕੇ ਇਹਦੀ ਕੁੱਟਮਾਰ ਕੀਤੀ ਕਿਉਂਕਿ ਇਹ ਉਹਨਾਂ ਨੂੰ ਐ ਲੱਗਾ ਵੀ ਇਹ ਪੁਲਿਸ ਮਦਦੀ ਹੈਗਾ ਔਰ ਪੁਲਿਸ ਨੂੰ ਨਸ਼ਿਆਂ ਦੇ ਖਿਲਾਫ ਇਨਫੋਰਮੇਸ਼ਨ ਦਿੰਦਾ ਵੀ ਕਿੱਥੇ ਵਿਕਦੇ ਆ, ਕਿਹੜਾ ਕਿਹੜਾ ਵੇਚਦਾ। ਸੋ ਉਹਦੇ 'ਚ ਇਹਨਾਂ ਨੇ ਬਦਮਾਸ਼ੀ ਕੀਤੀ ਸੀਗੀ ਔਰ ਉਹਦੇ 'ਚ ਜਿਹੜਾ ਹੈਗਾ ਤੁਰੰਤ ਕਾਰਵਾਈ ਕਰਕੇ ਜਿਹੜੀ ਫਿਰੋਜ਼ਪੁਰ ਪੁਲਿਸ ਆ, ਉਹਨਾਂ ਨੇ ਜਿਹੜਾ ਹੈਗਾ ਵਾ ਐਸਐਸਪੀ ਭੁਪਿੰਦਰ ਸਿੰਘ, ਐਸਐਸਪੀ ਫਿਰੋਜ਼ਪੁਰ, ਉਹਨਾਂ ਦੀ ਲੀਡਰਸ਼ਿਪ ਥੱਲੇ ਤੁਰੰਤ ਕਾਰਵਾਈ ਕਰਕੇ ਇੱਕ ਜਿਹੜਾ ਮੁਲਜ਼ਮ ਆ ਹਨੀ ਨਾਂ ਦਾ, ਉਹਨੂੰ ਗ੍ਰਿਫਤਾਰ ਕੀਤਾ ਔਰ ਉਹਦੇ ਤੇ ਪਹਿਲਾਂ ਵੀ ਸੱਤ ਮੁਕੱਦਮੇ ਚੱਲਦੇ ਆ, ਜਿਹਦੇ ਵਿੱਚ ਐਨਡੀਪੀਐਸ ਐਕਟ ਦੇ ਵੀ ਕਾਫੀ ਮੁਕੱਦਮੇ ਹੈਗੇ ਆ ਤੇ ਤਿੰਨ ਸੌ ਉਨਾਸੀ ਬੀ ਦੇ ਵੀ ਮੁਕੱਦਮੇ ਆ, ਮੋਹਾਲੀ 'ਚ ਵੀ ਮੁਕੱਦਮੇ ਆ, ਏਐਨਟੀਐਫ 'ਚ ਵੀ ਮੁਕੱਦਮੇ ਦਰਜ ਆ, ਫਿਰੋਜ਼ਪੁਰ ਜ਼ਿਲ੍ਹੇ 'ਚ ਵੀ ਹੈਗੇ ਆ। ਸੋ ਇਹ ਬੜਾ ਹਾਰਡਕੋਰ ਕ੍ਰਿਮੀਨਲ ਆਦਮੀ ਆ ਜਿਹਨੂੰ ਫੜਿਆ ਗਿਆ ਔਰ ਇਹਨੂੰ ਚੰਦ ਘੰਟਿਆਂ 'ਚ ਹੀ ਅਰੈਸਟ ਕੀਤਾ ਗਿਆ। ਉਹਦੇ ਵਾਸਤੇ IT ਰਾਹੀਂ ਜਿਹੜੀਆਂ ਹੈਗੀ ਇਨਫੋਰਮੇਸ਼ਨ ਡਿਵੈਲਪ ਕੀਤੀ ਗਈ, ਹਿਊਮਨ ਇੰਟ ਦੇ ਰਾਹੀਂ ਵੀ ਜਿਹੜਾ ਹੈਗਾ ਵਾ ਇਨਫੋਰਮੇਸ਼ਨ ਡਿਵੈਲਪ ਕਰਕੇ ਇਹਨੂੰ ਦਬੋਚਿਆ ਗਿਆ। ਔਰ ਜਦੋਂ ਇਹਨੂੰ ਅਰੈਸਟ ਕੀਤਾ, ਇਹ ਭੱਜਣ ਲੱਗਾ, ਪੁਲਿਸ ਪਾਰਟੀ ਨੂੰ ਚੇਸ ਕਰਕੇ ਤੇ ਦੌੜਨ ਲੱਗਾ ਤੇ ਇਹਨੇ ਜਦੋਂ ਉੱਥੋਂ ਛਾਲ ਮਾਰੀ ਆ ਇੱਕ ਕੋਠੇ ਤੋਂ ਤੇ ਇਹਦਾ ਇੱਕ ਜਿਹੜਾ ਗਿੱਟਾ ਫ੍ਰੈਕਚਰ ਹੋਇਆ। ਬਾਕੀ ਦੇ ਜਿਹੜੇ ਇਹਦੇ ਨਾਲ ਦੇ ਅਕਿਊਜ਼ਡ ਹੈਗੇ ਆ, ਚਾਰ ਬੰਦੇ ਇਹਨਾਂ ਦੇ ਨਾਲ ਦੇ ਹੋਰ ਆ, ਵਿਸ਼ਾਲ, ਮਨੀ, ਟੋਨੀ ਤੇ ਕਰਨ। ਇਹਦੇ ਵੀ ਪੁਲਿਸ ਪਾਰਟੀਆਂ ਜਿਹੜੀਆਂ ਰੇਡ ਕਰ ਰਹੀਆਂ, ਇਹਨਾਂ ਨੂੰ ਜਲਦ ਜਿਹੜਾ ਹੈਗਾ ਵਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਔਰ ਮੇਰੀ ਇਹ ਅਪੀਲ ਆ ਜਿਹੜੇ ਲੋਕ ਜਿਨ੍ਹਾਂ ਦੇ ਬੱਚੇ ਇਹੋ ਜਿਹੇ ਗੰਦ 'ਚ ਫਸੇ ਆ ਵੀ ਉਹ ਆਪਣੇ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਕੇ, ਉਹਨਾਂ ਦੀ ਕਾਉਂਸਲਿੰਗ ਕਰਕੇ ਇਹੋ ਜਿਹੀਆਂ ਬਦਮਾਸ਼ੀਆਂ ਤੋਂ ਜਿਹੜਾ ਹੈਗਾ ਔਰ ਡਰੱਗ ਵਰਗੇ ਧੰਦੇ ਤੋਂ ਬਾਹਰ ਕੱਢ ਲੈਣ। ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਸਖਤੀ ਕਰਾਂਗੇ ਔਰ ਜਿਹੜਾ ਵੀ ਇਹੋ ਜਿਹਾ ਕੋਈ ਬਦਮਾਸ਼ੀ ਕਰਦਾ ਦਿਖਿਆ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਔਰ ਉਹਨੂੰ ਇਹੋ ਜਿਹਾ ਮੰਨ ਲਓ ਉਹਦੇ ਖਿਲਾਫ ਐਕਸ਼ਨ ਆਊਗਾ ਵੀ ਉਹਦੀਆਂ ਜਿਹੜੀਆਂ ਅਗਲੀਆਂ ਪੁਸ਼ਤਾਂ ਉਹ ਵੀ ਯਾਦ ਰੱਖਣਗੀਆਂ ਵੀ ਪੁਲਿਸ ਨੇ ਸਾਡੇ ਤੇ ਕੋਈ ਕਾਰਵਾਈ ਕੀਤੀ ਸੀ।